ਸਤਿ ਸ੍ਰੀ ਅਕਾਲ। ਮੈਂ Puneet Issar ਇਸ ਔਖੀ ਘੜੀ ਵਿੱਚ ਪੰਜਾਬ ਦੇ ਕਿਸਾਨਾਂ ਅਤੇ ਲੋਕਾਂ ਨਾਲ ਖੜਾ ਹਾਂ, ਜੋ ਬੜੀ ਵੱਡੀ ਆਪਦਾ ਦਾ ਸਾਹਮਣਾ ਕਰ ਰਹੇ ਨੇ। ਪੰਜਾਬ 'ਚ ਹੋਏ ਹੜ੍ਹਾਂ ਨੇ ਸਾਡੇ ਕਿਸਾਨਾਂ ਦਾ, ਸਾਡੀਆਂ ਫਸਲਾਂ ਦਾ, ਸਾਡੇ ਲੋਕਾਂ ਦਾ ਤੇ ਜਾਨ ਮਾਲ ਦਾ ਕਾਫੀ ਨੁਕਸਾਨ ਕੀਤਾ ਹੈ। ਮੈਂ ਹਰ ਪੰਜਾਬੀ ਦੇ ਦੁੱਖ ਵਿੱਚ ਸ਼ਰੀਕ ਹਾਂ ਤੇ ਉਹਨਾਂ ਦੀ ਮਦਦ ਲਈ ਤਿਆਰ ਹਾਂ। ਨਾਲੇ ਮੈਂ ਪੰਜਾਬੀ ਸਿਨੇਮਾ ਅਤੇ ਹਿੰਦੀ ਫਿਲਮ ਇੰਡਸਟਰੀ ਦੇ ਸਮੁੱਚੇ ਪਰਿਵਾਰ ਨੂੰ ਬੇਨਤੀ ਕਰਦਾ ਹਾਂ ਕਿ ਆਓ, ਅਸੀਂ ਸਾਰੇ ਰਲ ਕੇ ਇਸ ਔਖੀ ਘੜੀ 'ਚ ਨਾਲ ਖੜੇ ਰਹੀਏ ਤੇ ਰਾਹਤ ਦੇ ਕੰਮ ਲਈ ਇਕਜੁੱਟ ਹੋਕਰ ਇੱਕ ਸਾਂਝਾ ਮੋਰਚਾ ਲਾਈਏ। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।